ਛੇਵੇਂ ਗੁਰੂ ਨਾਨਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਜੀ ਸੱਚੇ ਪਾਤਸ਼ਾਹ ਜੀ ਦੇ ਪਾਵਨ ਸਥਾਨ ਅਤੇ ਚਵਰ ਛਤਰ ਤਖਤ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੀ ਗੁਰੂ ਪਿਆਰੀ ਗੁਰੂ ਸਵਾਰੇ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੈ ਜਾਏ ਬਹੈ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ RAM ਰਾਜੇ। ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਇਸ ਇਲਾਕੇ ਦੇ ਭਾਗ ਜਗਾਵਣ ਦੇ ਵਾਸਤੇ ਇਸ ਮੁਬਾਰਕ ਅਸਥਾਨ ਦੇ ਉੱਤੇ ਆਏ ਤੇ ਜਦੋਂ ਸਾਡੇ ਸੱਚੇ ਪਾਤਸ਼ਾਹ ਆ ਗਏ ਤਾਂ ਇਹ ਜਿਹੜੀ ਥਾਂ ਹੈ ਇਹ ਸਤਿਕਾਰਯੋਗ ਹੋ ਗਈ, ਇਹ ਪੂਜਣਯੋਗ ਹੋ ਗਈ। ਜਦੋਂ ਛੇਵੇਂ ਪਾਤਸ਼ਾਹ ਜੀ ਇਸ ਅਸਥਾਨ ਤੇ ਆਏ, ਉਸ ਦਿਨ ਦੇ ਦਿਹਾੜੇ ਨੂੰ ਮਨਾਉਣ ਦੇ ਲਈ ਆਪਾਂ ਜੁੜ ਬੈਠੇ ਹਾਂ। ਜਿਵੇਂ ਜਿਸ ਥਾਂ ਦੇ ਉੱਤੇ ਸਤਿਗੁਰੂ ਜੀ ਬੈਠੇ ਨੇ, ਉਹ ਥਾਂ ਜਿਹੜੀ ਹੈ ਅਦਬਯੋਗ ਹੋ ਗਈ, ਸਤਿਕਾਰਯੋਗ ਹੋ ਗਈ, ਕਿਉਂਕਿ ਉੱਥੇ ਰੱਬ ਦੇ ਨਾਮ ਦੀ ਗੱਲ ਹੋਈ, ਗੁਰੂ ਦੀ ਸਿਫਤ, ਗੁਰੂ ਦੀ ਵਡਿਆਈ ਹੋਈ। ਇਸੇ ਤਰ੍ਹਾਂ ਜਿਨ੍ਹਾਂ ਦਿਲਾਂ ਦੇ ਵਿੱਚ, ਜਿਨ੍ਹਾਂ ਮਨਾਂ ਦੇ ਵਿੱਚ ਸੱਚੇ ਪਾਤਸ਼ਾਹ ਜੀ ਦੀ ਅੰਮ੍ਰਿਤਮਈ ਬਾਣੀ ਦਾ ਵਾਸਾ ਹੋ ਜਾਵੇ, ਉਹ ਹਿਰਦੇ ਰੂਪੀ ਜਿਹੜਾ ਘਰ ਹੈ ਉਹ ਵੀ ਬੜਾ ਸੋਹਣਾ ਤੇ ਬੜਾ ਚੰਗਾ ਹੋ ਜਾਂਦਾ ਹੈ। ਆਪਾਂ ਜਦੋਂ ਜਪਜੀ ਸਾਹਿਬ ਦਾ ਪਾਠ ਕਰਦੇ ਹਾਂ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਇੱਕ ਸਵਾਲ ਰੱਖਦੇ ਆ, ਕਿਵ ਸਚਿਆਰਾ ਹੋਈਐ ਕਿਵ ਕੂੜੈ ਟੁੱਟੈ ਪਾਲ। ਅਸੀਂ ਪਰਮਾਤਮਾ ਦੇ ਪ੍ਰਕਾਸ਼ ਦੇ ਲਈ ਅੰਦਰੋਂ ਸਚਿਆਰ ਕਿਦਾਂ ਹੋਈਏ? ਸਾਡੇ ਅਤੇ ਰੱਬ ਦੇ ਵਿਚਕਾਰ ਜੋ ਕੂੜ ਦੀ ਕੰਧ ਹੈ, ਅਸੀਂ ਬਣਾ ਲਈ ਹਉਮੈ ਦੀ ਕੰਧ ਅਸੀਂ ਬਣਾਈ, ਉਹ ਪਾਲ ਜਿਹੜੀ ਹੈ ਕੂੜ ਦੀ ਉਹ ਕਿਵੇਂ ਟੁੱਟੇ? ਆਪ ਹੀ ਗੁਰੂ ਨਾਨਕ ਸਾਹਿਬ ਨੇ ਜਵਾਬ ਦਿੱਤਾ ਹੈ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਇਹ ਹਉਮੈ ਦੀ ਕੰਧ, ਇਹ ਕੂੜ ਦੀ ਕੰਧ ਉਦੋਂ ਟੁੱਟਦੀ ਹੈ ਜਦੋਂ ਅਸੀਂ ਪਰਮਾਤਮਾ ਦੀ ਰਜ਼ਾ ਦੇ ਵਿੱਚ, ਉਹਦੇ ਹੁਕਮ ਦੇ ਵਿੱਚ ਚੱਲਦੇ ਹਾਂ। ਪਰ ਉਹਦੇ ਹੁਕਮ ਦੀ ਸਮਝ ਵੀ ਤੇ ਸਾਨੂੰ ਉਦੋਂ ਹੀ ਪੈਣੀ ਹੈ ਜਦੋਂ ਅਸੀਂ ਗੁਰ ਸ਼ਬਦ ਦੇ ਨਾਲ ਜੁੜਦੇ ਹਾਂ, ਬਾਣੀ ਦੇ ਨਾਲ ਜੁੜਦੇ ਹਾਂ, ਗੁਰੂ ਦੀ ਸਿੱਖਿਆ ਦੇ ਨਾਲ ਜੁੜਦੇ ਹਾਂ। ਤੇ ਗੁਰੂ ਦੀ ਸਿੱਖਿਆ ਗੁਰੂ ਦੀ ਬਾਣੀ ਦੇ ਅੰਦਰ ਹੈ। ਤਾਂ ਜਦੋਂ ਬਾਣੀ ਦਾ ਸਾਡੇ ਦਿਲ ਦੇ ਵਿੱਚ, ਸਾਡੇ ਚਿੱਤ ਦੇ ਵਿੱਚ ਵਾਸਾ ਹੋ ਜਾਂਦਾ ਹੈ, ਸਾਡੇ ਅਤੇ ਰੱਬ ਦੇ ਵਿਚਕਾਰ ਜਿਹੜੀ ਅਸੀਂ ਖੁਦ ਹੀ ਇੱਕ ਹਉਮੈ ਦੀ ਦੀਵਾਰ ਖੜੀ ਕਰ ਲਈ ਹੈ, ਉਹ ਦੀਵਾਰ ਬਾਣੀ ਦੇ ਪ੍ਰਤਾਪ ਸਦਕਾ ਢਹਿ ਢੇਰੀ ਹੋ ਜਾਂਦੀ ਹੈ।
ਤੋ ਜਿਵੇਂ ਜਿਸ ਥਾਂ ਦੇ ਉੱਤੇ ਗੁਰੂ ਸਾਹਿਬ ਆਣ ਕੇ ਬੈਠੇ, ਉਹ ਸ਼ੋਭ ਸ਼ੋਭਨੀਕ ਹੋ ਗਈ। ਜਿਨ੍ਹਾਂ ਦਿਲਾਂ ਦੇ ਵਿੱਚ ਗੁਰੂ ਦੀ ਯਾਦ ਹੈ, ਗੁਰੂ ਦਾ ਨਾਮ ਹੈ, ਉਹ ਦਿਲ ਵੀ ਬਹੁਤ ਸਾਫ਼ ਸੁਥਰੇ ਤੇ ਪਾਕ ਪਵਿੱਤਰ ਹੋ ਜਾਂਦੇ ਹਨ। ਤੋ ਅਸੀਂ ਯਤਨ ਕਰਨਾ ਹੈ ਕਿ ਗੁਰੂ ਦਾ ਸ਼ਬਦ ਸਾਡੇ ਮਨਾਂ ਦੇ ਵਿੱਚ ਵਸੇ। ਭਗਤ ਨਾਮਦੇਵ ਜੀ ਦਾ ਇੱਕ ਬਚਨ ਹੈ, ਉਹਨਾਂ ਨੇ ਸੂਈ ਅਤੇ ਧਾਗੇ ਦਾ ਦ੍ਰਿਸ਼ਟਾਂਤ ਦਿੱਤਾ। ਸੂਈ ਹੋਵੇ ਤੇ ਜੇ ਧਾਗਾ ਨਾ ਹੋਵੇ ਤੇ ਕੱਲੀ ਸੂਈ ਦੇ ਨਾਲ ਪਾਟਾ ਹੋਇਆ ਕੱਪੜਾ ਸੀਤਾ ਨਹੀਂ ਜਾਂਦਾ। ਕੱਲਾ ਧਾਗਾ ਹੋਵੇ ਤੇ ਸੂਈ ਨਾ ਹੋਵੇ ਤੇ ਫੇਰ ਵੀ ਗੱਲ ਨਹੀਂ ਬਣਦੀ ਹੈ। ਤੇ ਜੇ ਸੂਈ ਵੀ ਹੋਵੇ ਤੇ ਧਾਗਾ ਵੀ ਹੋਵੇ, ਫਿਰ ਪਾਟੇ ਹੋਏ ਨੂੰ ਜੋੜ ਲਿਆ ਜਾਂਦਾ ਹੈ। ਭਗਤ ਨਾਮਦੇਵ ਜੀ ਆਖਦੇ ਨੇ, ਸੋਇਨੇ ਕੀ ਸੂਈ ਰੂਪੇ ਕਾ ਧਾਗਾ, ਨਾਮੇ ਕਾ ਚਿੱਤ ਹਰ ਸਿਉ ਲਾਗਾ, ਰੰਗ ਨ ਰੰਗੂ ਸੀਵਨ ਸੀਵੂ, RAM ਨਾਮ ਬਿਨ ਘਰੀ ਨਾ ਜੀਵੂ। ਇਹ ਸੋਨੇ ਦੀ ਸੂਈ ਗੁਰੂ ਦਾ ਸ਼ਬਦ ਹੈ, ਬਾਣੀ ਹੈ। ਸਾਡੀ ਜਿਹੜੀ ਸੁਰਤ ਹੈ ਇਹ ਚਾਂਦੀ ਦਾ ਧਾਗਾ ਹੈ। ਜਦੋਂ ਸ਼ਬਦ ਦੇ ਵਿੱਚ ਸਾਡੀ ਸੁਰਤ ਜੁੜ ਜਾਂਦੀ ਹੈ ਤਾਂ ਅਸੀਂ ਰੱਬ ਦੇ ਨਾਲ ਜੁੜ ਜਾਂਦੇ ਹਾਂ। ਤੋ ਆਪਾਂ ਜਦੋਂ ਵੀ ਪਾਠ ਕਰੀਏ, ਪਹਿਲੀ ਗੱਲ ਇਹ ਆ ਕਿ ਗੁਰਬਾਣੀ ਦਾ ਪਾਠ ਕਰਨਾ ਹੈ। ਸਿੱਖ ਦੇ ਜੀਵਨ ਦਾ ਅਹਿਮ ਅੰਗ ਹੈ ਗੁਰਬਾਣੀ ਦਾ ਪਾਠ। ਗੁਰਬਾਣੀ ਦਾ ਪਾਠ ਕਰਨਾ ਹੈ ਤੇ ਉਹਦੇ ਅੰਦਰ ਸੁਰਤ ਜੋੜਨੀ ਹੈ, ਭਾਵ ਬਾਣੀ ਨੂੰ ਸਮਝਣਾ ਹੈ। ਔਰ ਜਦੋਂ ਅਸੀਂ ਬਾਣੀ ਨੂੰ ਸਮਝ ਗਏ, ਬਾਣੀ ਨੂੰ ਦਿਲ ਵਿੱਚ ਵਸਾ ਲਿਆ, ਬਾਣੀ ਦੇ ਮੁਤਾਬਕ ਜੀਵਨ ਜਿਉਣਾ ਸ਼ੁਰੂ ਕੀਤਾ, ਸਾਡੇ ਅਮਲਾਂ ਦੇ ਵਿੱਚ ਗੁਰੂ ਦੀ ਸਿੱਖਿਆ ਆ ਗਈ, ਅਸੀਂ ਪਰਮਾਤਮਾ ਦੇ ਨਾਲ ਜੁੜ ਜਾਵਾਂਗੇ। ਫੇਰ ਅਸੀਂ ਉਸ ਅਵਸਥਾ ਦੇ ਉੱਤੇ ਪਹੁੰਚਾਂਗੇ ਜਿਸ ਅਵਸਥਾ ਦੇ ਬਾਰੇ ਬਾਣੀ ਆਖਦੀ ਹੈ, ਅਬ ਤਉ ਜਾਏ ਚੜੇ ਸਿੰਘਾਸਨ ਮਿਲਹਿ ਸਾਰੰਗ ਪਾਣੀ। ਤੋ ਸਿੱਖ ਦੇ ਜੀਵਨ ਦਾ ਅਹਿਮ ਅੰਗ ਹੈ ਬਾਣੀ ਦੇ ਨਾਲ ਜੁੜਨਾ। ਜਿਵੇਂ ਅੱਜ ਦੇ ਜੋ ਸਮਾਗਮ ਨੇ, ਸੁਖਮਨੀ ਸਾਹਿਬ ਜੀ ਦੇ ਪਾਠ ਵੀ ਮਾਵਾਂ ਭੈਣਾਂ ਬੀਬੀਆਂ ਨੇ ਕੀਤੇ। ਸੁਖਮਨੀ ਸਾਹਿਬ ਦੇ ਵਿੱਚ ਹੀ ਇੱਕ ਬਚਨ ਬੜਾ ਪਿਆਰਾ ਹੈ ਗੁਰੂ ਦਾ, ਸਾਰੇ ਬਚਨ ਪਿਆਰੇ ਨੇ, ਪਰ ਬਾਣੀ ਕਿਵੇਂ ਆਸਰਾ ਬਣਦਾ ਜੇ ਇਸ ਗੱਲ ਨੂੰ ਸਮਝਣਾ ਹੋਵੇ। ਜਿਵੇਂ ਆਪਾਂ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਬੈਠੇ ਹਾਂ, ਉੱਪਰ ਸਾਡੇ ਛੱਤ ਹੈ, ਇਹ ਛੱਤ ਕਿਹਦੇ ਆਸਰੇ ਦੇ ਉੱਤੇ ਟਿਕੀ ਹੈ? ਥੰਮਾਂ ਦੇ ਆਸਰੇ ਤੇ। ਸਾਡਾ ਜਿਹੜਾ ਮਨ ਹੈ ਇਹ ਵੀ ਬੜਾ ਡਾਵਾਂ ਡੋਲ ਹੁੰਦਾ। ਕੋਈ ਦੁੱਖ ਆ ਜੇ ਮਨ ਡੋਲ ਜਾਂਦਾ, ਰੋਗ ਆ ਜੇ ਮਨ ਡੋਲ ਜਾਂਦਾ। ਔਰ ਜਦੋਂ ਮਨ ਡੋਲਦਾ ਵਾ, ਜਿਹੜੇ ਤੇ ਗੁਰੂ ਦੇ ਸਿੱਖ ਹੁੰਦੇ ਨੇ ਉਹ ਫੇਰ ਵੀ ਗੁਰੂ ਦਾ ਹੀ ਆਸਰਾ ਲੈਣਗੇ, ਘਬਰਾਉਣਗੇ ਨਹੀਂ। ਪਰ ਕਈ ਜਿਹੜੇ ਨੇ ਦੁੱਖਾਂ ਦੇ ਵੇਲੇ ਉਹ ਕਿਸੇ ਹੋਰ ਪਾਸੇ ਵੀ ਤੁਰ ਪੈਂਦੇ। ਗੁਰੂ ਨੇ ਆਖਿਆ, ਜੇ ਡੋਲਦੇ ਹੋਏ ਮਨ ਨੂੰ ਟਿਕਾਉਣਾ ਹੈ, ਜਿਉ ਮੰਦਰ ਕਉ ਥਾਮੈ ਥੰਮਣ, ਤਿਉ ਗੁਰ ਕਾ ਸ਼ਬਦ ਮਨਹਿ ਅਸਥੰਮਣ। ਜਿਵੇਂ ਛੱਤ ਨੂੰ ਥੰਮ ਟਿਕਾਉਂਦੇ ਨੇ, ਇਸ ਮਨ ਨੂੰ ਗੁਰੂ ਦਾ ਸ਼ਬਦ ਟਿਕਾਉਂਦਾ ਹੈ। ਗੁਰੂ ਨੇ ਇੱਕ ਗੱਲ ਹੋਰ ਵੀ ਬੜੀ ਪਿਆਰੀ ਆਖੀ, ਚਿੰਤਾਵਾਂ ਜ਼ਿੰਦਗੀ ਦੇ ਵਿੱਚ ਆਉਂਦੀਆਂ ਰਹਿੰਦੀਆਂ ਨੇ, ਚਲੀਆਂ ਵੀ ਜਾਂਦੀਆਂ ਨੇ। ਚਿੰਤਾਵਾਂ ਦਾ ਬੱਧਾ ਹੋਇਆ ਬੰਦਾ ਕਈ ਰੋਗਾਂ ਦੇ ਵਿੱਚ ਵੀ ਘਿਰ ਜਾਂਦਾ ਹੈ, ਜਿਹਨੂੰ ਆਪਾਂ ਕਹਿੰਦੇ ਜੀ ਬੰਦੇ ਨੂੰ ਡਿਪਰੈਸ਼ਨ ਹੋ ਗਿਆ। ਗੁਰੂ ਦੀ ਬਾਣੀ ਕੀ ਆਖਦੀ ਆ? ਬਾਣੀ ਆਖਦੀ ਆ, ਜੇ ਸਾਡੇ ਹਿਰਦੇ ਦੇ ਵਿੱਚ ਸ਼ਬਦ ਵਸ ਜਾਵੇ, ਬਾਣੀ ਵਸ ਜਾਵੇ, ਤਾਂ ਸਾਰੀਆਂ ਚਿੰਤਾਵਾਂ ਦੂਰ ਹੋ ਜਾਂਦੀਆਂ। ਸਾਰੀਆਂ ਚਿੰਤਾਵਾਂ ਨੂੰ ਦੂਰ ਕਰਨ ਵਾਲੀ ਗੁਰੂ ਦੀ ਬਾਣੀ ਹੈ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਸਗਲੀ ਚਿੰਤ, ਸਾਰੀਆਂ ਹੀ ਚਿੰਤਾਵਾਂ ਮਿਟ ਜਾਂਦੀਆਂ ਜਦੋਂ ਧੁਰ ਕੀ ਬਾਣੀ ਦੇ ਨਾਲ ਜੁੜਦੇ ਹਾਂ। ਤੋ ਅਸੀਂ ਆਪਣੇ ਜੀਵਨ ਦੇ ਵਿੱਚ ਹਮੇਸ਼ਾ ਹੀ ਬਾਣੀ ਦੇ ਲੜ ਲੱਗਣਾ, ਗੁਰਬਾਣੀ ਦਾ ਪਾਠ ਕਰਨਾ, ਗੁਰਬਾਣੀ ਨੂੰ ਅਮਲਾਂ ਦੇ ਵਿੱਚ ਲਿਆਉਣਾ ਹੈ। ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਦਿਹਾੜੇ ਨੂੰ ਮਨਾਉਣ ਦੇ ਲਈ ਆਪਾਂ ਬੈਠੇ ਹਾਂ। ਸੱਚੇ ਪਾਤਸ਼ਾਹ ਨੇ ਕੱਲ੍ਹ ਹੀ ਦਿਹਾੜਾ ਲੰਘ ਕੇ ਗਿਆ। ਸੰਨ ਸੋਲਾਂ ਸੌ ਛੇ ਦੇ ਵਿੱਚ ਅਕਾਲ ਤਖਤ ਸਾਹਿਬ ਦੀ ਸਿਰਜਣਾ ਤੋਂ ਬਾਅਦ ਅਕਾਲ ਤਖਤ ਸਾਹਿਬ ਵਿਖੇ ਬਿਰਾਜਮਾਨ ਹੋ ਕੇ ਥੜੇ ਸਾਹਿਬ ਦੇ ਉੱਪਰ ਦੋ ਤਲਵਾਰਾਂ ਕਿਰਪਾਨਾਂ ਧਾਰਨ ਕੀਤੀਆਂ। ਕੱਲ੍ਹ ਹੀ ਦਿਨ ਲੰਘ ਕੇ ਗਿਆ, ਇੱਕ ਮੀਰੀ ਦੀ, ਇੱਕ ਪੀਰੀ ਦੀ। ਇਹ ਦੋਨੋਂ ਹੀ ਸ਼ਬਦ ਫਾਰਸੀ ਦੇ ਨੇ। ਮੀਰ ਦਾ ਮਤਲਬ ਹੈ ਹੁਕਮ ਦੇਣ ਵਾਲਾ, ਹਾਕਮ, ਬਾਦਸ਼ਾਹ। ਪੀਰ ਦਾ ਮਤਲਬ ਹੈ ਰੂਹਾਨੀਅਤ ਦੇ ਰੰਗ ਦੇ ਵਿੱਚ ਰੰਗਿਆ ਹੋਇਆ, ਰੱਬ ਦੇ ਨਾਲ ਇੱਕ ਮਿੱਕ ਹੋਇਆ ਸੰਤ।
ਪਹਿਲਾਂ ਲੋਕ ਕਹਿੰਦੇ ਸੀ ਮੀਰ ਕਦੀ ਪੀਰ ਨਹੀਂ ਹੋ ਸਕਦਾ, ਬਾਦਸ਼ਾਹ ਭਗਤੀ ਕਿਵੇਂ ਕਰ ਸਕਦਾ। ਭਗਤੀ ਕਰਨ ਵਾਲਿਆਂ ਦੇ ਬਾਰੇ ਕਿਹਾ ਜਾਂਦਾ ਸੀ ਇਹ ਰਾਜ ਨਹੀਂ ਕਰ ਸਕਦੇ, ਇਹ ਕੀ ਰਾਜ ਕਰਨਗੇ। ਭਗਤੀ ਅੱਜ ਵੀ ਇਹ ਗੱਲ ਕਹਿ ਦਿੱਤੀ ਜਾਂਦੀ ਹੈ ਕਿ ਧਰਮ ਵੱਖਰਾ ਵਾ ਤੇ ਰਾਜਨੀਤੀ ਵੱਖਰੀ ਆ। ਪਰ ਮੀਰੀ ਪੀਰੀ ਦਾ ਸਿਧਾਂਤ ਕਹਿੰਦਾ ਹੈ ਧਰਮ ਪਹਿਲਾਂ ਹੈ, ਰਾਜਨੀਤੀ ਬਾਅਦ ਚ ਹੈ, ਤੇ ਜੇ ਧਰਮ ਦੇ ਮੁਤਾਬਕ ਰਾਜਨੀਤੀ ਹੈ, ਉਹ ਰਾਜਨੀਤੀ ਸੰਸਾਰ ਦਾ ਭਲਾ ਕਰੇਗੀ, ਉਹ ਸੰਸਾਰ ਦੇ ਅੰਦਰ ਸਰਬੱਤ ਦੇ ਭਲੇ ਦੀ ਗੱਲ ਕਰੇਗੀ। ਪਰ ਜੇ ਧਰਮ ਦੇ ਮੁਤਾਬਕ, ਧਰਮ ਕੀ ਹੈ ਸਾਡੇ ਤੇ ਆਪਣੇ ਧਰਮ ਦਾ ਪਤਾ ਹੀ ਹੈ ਨਾ, ਨਾ ਕੋ ਬੈਰੀ ਨਹੀਂ ਬਿਗਾਨਾ, ਸਗਲ ਸੰਗ ਹਮਕੋ ਬਣ ਆਈ। ਇਹੀ ਕਾਰਨ ਆ ਦੁਨੀਆ ਦੇ ਲੋਕ ਕਹਿੰਦੇ ਸੀ ਇਹ ਜਿਹੜੀ ਕਿਰਪਾਨ ਹੈ ਇਹ ਮਾਰੂ ਹੈ, ਪਰ ਜਦੋਂ ਇਹੀ ਕਿਰਪਾਨ ਗੁਰੂ ਦੇ ਘਰ ਦੇ ਵਿੱਚ ਆਈ ਤਾਂ ਗੁਰੂ ਦੇ ਘਰ ਨੇ ਦੱਸਿਆ ਇਹ ਕਿਰਪਾਨ ਮਾਰੂ ਨਹੀਂ, ਇਹ ਕਿਰਪਾਨ ਉਸਾਰੂ ਹੈ ਜੇ ਪਿੱਛੇ ਧਰਮ ਹੋਵੇ। ਜੇ ਪਿੱਛੇ ਧਰਮ ਹੈ ਇਹ ਕਿਰਪਾਨ ਫਿਰ ਉਸਾਰੂ ਹੈ, ਜੇ ਪਿੱਛੇ ਧਰਮ ਹੈ ਤਾਂ ਰਾਜ ਉਸਾਰੂ ਹੈ, ਤੇ ਜੇ ਧਰਮ ਨਹੀਂ ਤੇ ਉਹ ਗੱਲ ਮਾਰੂ ਹੈ। ਤਾਂ ਇਸ ਗੱਲ ਨੂੰ ਸਮਝਣਾ ਹੈ। ਪਾਤਸ਼ਾਹ ਨੇ ਦੋ ਕਿਰਪਾਨਾਂ ਧਾਰਨ ਕੀਤੀਆਂ ਨੇ, ਪੀਰੀ ਦੀ ਭਗਤੀ ਦੀ ਤੇ ਮੀਰੀ ਦੀ ਸ਼ਕਤੀ ਦੀ, ਧਰਮ ਦੀ, ਰਾਜਨੀਤੀ ਦੀ, ਔਰ ਸਾਨੂੰ ਇਹ ਸਿਧਾਂਤ ਦਿੱਤੇ ਆ। ਆਪਾਂ ਨਾ ਆਪਣੇ ਇਤਿਹਾਸ ਦੇ ਵਿੱਚੋਂ ਇਹਨਾਂ ਗੱਲਾਂ ਨੂੰ ਬੜਾ ਬਾਖੂਬੀ ਸਮਝ ਸਕਦੇ ਹਾਂ। ਇੱਕ ਤੇ ਬਾਬਾ ਬੰਦਾ ਸਿੰਘ ਬਹਾਦਰ ਦੇ ਵੇਲੇ ਸਾਡਾ ਰਾਜ ਆਇਆ। ਜਿਹੜੇ ਲੋਕ ਜ਼ਮੀਨਾਂ ਵਾਹੁੰਦੇ ਸੀ ਇਹ ਪਹਿਲਾਂ ਜ਼ਮੀਨਾਂ ਦੇ ਮਾਲਕ ਨਹੀਂ ਸੀ ਹੁੰਦੇ, ਧਰਮ ਉਹਦਾ ਕੀ ਹੈ ਉਹ ਨਹੀਂ ਸੀ ਮਸਲਾ। ਉਹਨਾਂ ਨੂੰ ਮੁਜ਼ਾਰੇ ਕਿਹਾ ਜਾਂਦਾ ਸੀ, ਹਲਵਾਹਕਾਂ ਨੂੰ। ਜਾਗੀਰਦਾਰ ਇੱਥੇ ਪ੍ਰਥਾ ਸੀ, ਹਲ ਵਾਹੁਣ ਵਾਲੇ ਜ਼ਮੀਨਾਂ ਦੇ ਮਾਲਕ ਨਹੀਂ ਸੀ। ਮੀਰੀ ਪੀਰੀ ਦੇ ਸਿਧਾਂਤ ਤੇ ਚੱਲਦਿਆਂ ਬਾਬਾ ਬੰਦਾ ਸਿੰਘ ਬਹਾਦਰ ਨੇ ਜਦੋਂ ਰਾਜ ਕਾਇਮ ਕੀਤਾ, ਹਲ ਵਾਹਕਾਂ ਨੂੰ ਜ਼ਮੀਨਾਂ ਦੇ ਮਾਲਕ ਬਣਾਇਆ। ਬਾਬਾ ਬੰਦਾ ਸਿੰਘ ਬਹਾਦਰ ਨੇ ਜਦੋਂ ਰਾਜ ਕਾਇਮ ਕੀਤਾ ਤੇ ਮੋਹਰ ਜਾਰੀ ਕੀਤੀ, ਮੋਹਰ ਉੱਤੇ ਆਪਣਾ ਨਾਮ ਨਹੀਂ ਲਿਖਿਆ। ਕੀ ਲਿਖਿਆ? ਦੇਗੋ ਤੇਗੋ ਫਤਿਹ ਨੁਸਰਤ ਬੇਦਰੰਗ ਜ਼ਾਫਤ ਅਜ਼ ਨਾਨਕ ਗੁਰੂ ਗੋਬਿੰਦ ਸਿੰਘ। ਖਾਲਸੇ ਦੀ ਦੇਗ ਤੇ ਤੇਗ ਦੇ ਵਿੱਚ ਫਤਿਹ ਹੋਈ ਆ। ਇਹ ਫਤਿਹ ਗੁਰੂ ਨਾਨਕ ਦੀ ਆ, ਇਹ ਫਤਿਹ ਗੁਰੂ ਗੋਬਿੰਦ ਸਿੰਘ ਦੀ ਆ। ਰਾਜ ਕਰਦਿਆਂ ਜੇ ਗੁਰੂ ਨਾਨਕ ਤੇ ਗੁਰੂ ਗੋਬਿੰਦ ਸਿੰਘ ਚੇਤਿਆਂ ਦੇ ਵਿੱਚ ਹੋਵੇ, ਉਹ ਰਾਜ ਜਿਹੜਾ ਹੈ ਉਹ ਸਮਾਜ ਦਾ ਭਲਾ ਕਰੇਗਾ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੀ ਦੇਖ ਲਓ, ਉਹਨਾਂ ਦੇ ਬਾਰੇ ਆਪਾਂ ਪੜ੍ਹ ਲਈਏ। ਇੱਕ ਬੜੀ ਪਿਆਰੀ ਗੱਲ ਆਉਂਦੀ ਉਹਨਾਂ ਦੇ ਇਤਿਹਾਸ 'ਚ। ਲਾਹੌਰ ਸ਼ਹਿਰ ਦੇ ਇੱਕ ਵਾਰੀ ਕੁਛ ਸਿੱਖ ਤੇ ਹਿੰਦੂ ਭਰਾ ਸ਼ੇਰੇ ਪੰਜਾਬ ਦੇ ਪਾਸ ਗਏ। ਕਹਿਣ ਲੱਗੇ, ਮਹਾਰਾਜਾ ਸਾਹਿਬ, ਸਵੇਰੇ ਸਵੇਰ ਸਾਡੇ ਕੰਨਾਂ ਦੇ ਵਿੱਚ ਅਜ਼ਾਨ ਦੀ ਆਵਾਜ਼ ਪੈਂਦੀ ਹੈ ਜਦੋਂ ਮੁਸਲਮਾਨ ਬਾਂਗ ਦਿੰਦੇ, ਤੇ ਅਸੀਂ ਮੁਸ਼ਕਲ ਦੇ ਵਿੱਚ ਪੈਨੇ, ਕੁਛ ਹੱਲ ਕਰੋ ਇਹਦਾ, ਹੁਣ ਤੇ ਰਾਜ ਹੀ ਆਪਣਾ ਹੈ। ਮਹਾਰਾਜਾ ਸਾਹਿਬ ਕਹਿੰਦੇ, ਪਰਸੋਂ ਆ ਜਿਓ। ਅਗਲੇ ਦਿਨ ਉਹਨਾਂ ਨੇ ਮੁਸਲਮਾਨ ਸੱਦ ਲਏ ਵੀ ਤੁਸੀਂ ਤੜਕੇ ਤੜਕੇ ਤੁਹਾਡੇ ਕਾਜੀ ਸਾਹਿਬ ਬਾਂਗ ਦਿੰਦੇ ਨੇ। ਉਹ ਕਹਿਣ ਲੱਗੇ, ਜੀ ਤਾਂ ਦਿੰਦੇ ਨੇ ਤਾਂ ਕਿ ਲੋਕਾਂ ਨੂੰ ਪਤਾ ਲੱਗ ਜੇ ਕਿ ਨਮਾਜ਼ੇ ਸੁਬਾਹ, ਸਵੇਰ ਦੀ ਨਮਾਜ਼ ਦਾ ਸਮਾਂ ਹੋ ਗਿਆ ਹੈ ਤੇ ਲੋਕ ਘਰਾਂ ਦੇ ਵਿੱਚ ਉੱਠ ਕੇ ਮਸੀਤ ਵਿੱਚ ਪਹੁੰਚ ਜਾਣ। ਮਹਾਰਾਜਾ ਸਾਹਿਬ ਕਹਿੰਦੇ, ਤੁਸੀਂ ਕੱਲ੍ਹ ਆ ਜਿਓ। ਤੀਜਾ ਦਿਨ ਆ ਗਿਆ, ਸਿੱਖ ਭਰਾ ਹਿੰਦੂ ਭਰਾ ਵੀ ਪਹੁੰਚ ਗਏ ਤੇ ਮੁਸਲਮਾਨ ਭਰਾ ਵੀ ਆ ਗਏ। ਸ਼ੇਰੇ ਪੰਜਾਬ ਨੇ ਸਰਦਾਰਾਂ ਨੂੰ ਕਿਹਾ ਕਿ ਸਰਦਾਰ ਜੀ, ਕੱਲ੍ਹ ਤੋਂ ਤੁਸੀਂ ਇਕੱਲੇ ਇਕੱਲੇ ਮੁਸਲਮਾਨ ਦੇ ਘਰੇ ਜਾ ਕੇ ਤੜਕੇ ਆਵਾਜ਼ ਦੇਣੀ ਹੈ ਕਿ ਨਮਾਜ਼ ਦਾ ਵਕਤ ਹੋ ਗਿਆ ਤੇ ਆਣ ਕੇ ਮਸੀਤੇ ਪਹੁੰਚੋ। ਉਹ ਕਹਿਣ ਲੱਗੇ, ਮਹਾਰਾਜਾ ਸਾਹਿਬ, ਇਹ ਨਵੀਂ ਮੁਸੀਬਤ ਖੜੀ ਕਰਨ ਲੱਗੇ, ਅਸੀਂ ਕਿਵੇਂ ਇਹਨਾਂ ਦੇ ਘਰਾਂ 'ਚ ਕਿਉਂ ਜਾਈਏ? ਤੇ ਮਹਾਰਾਜਾ ਸਾਹਿਬ ਕਾਜੀ ਨੂੰ ਪੁੱਛਦੇ, ਕਾਜੀ ਸਾਹਿਬ, ਤੁਸੀਂ ਬਾਂਗ ਕਿਉਂ ਦਿੰਦੇ ਹੋ? ਉਹ ਕਹਿਣ ਲੱਗੇ, ਜੀ ਲੋਕਾਂ ਨੂੰ ਪਤਾ ਲੱਗ ਜਾਵੇ ਕਿ ਨਮਾਜ਼ ਦਾ, ਸਵੇਰ ਦੀ ਨਮਾਜ਼ ਦਾ, ਨਮਾਜ਼ੇ ਸੁਬਾਹ ਦਾ ਸਮਾਂ ਹੋ ਗਿਆ। ਮਹਾਰਾਜਾ ਸਾਹਿਬ ਕਹਿੰਦੇ, ਬਾਂਗ ਤਾਂ ਦਿੰਦੇ ਆ ਵੀ ਲੋਕ ਆਪਣੇ ਧਰਮ ਦੇ ਮੁਤਾਬਕ ਆਣ ਕੇ ਆਪਣੇ ਅੱਲਾਹ ਤਾਲਾ ਨੂੰ ਯਾਦ ਕਰ ਲੈਣ। ਤੁਸੀਂ ਕਹਿੰਦੇ ਹੋ ਜਦੋਂ ਬਾਂਗ ਦਿੰਦੇ ਨੇ ਸਾਨੂੰ ਪਰੇਸ਼ਾਨੀ ਹੈ, ਹੱਲ ਇਹੀ ਆ, ਨਾ ਤੁਸੀਂ ਪਰੇਸ਼ਾਨ ਹੋ ਨਾ ਇਹਨਾਂ ਦੀ ਕੋਈ ਸਮੱਸਿਆ ਪੈਦਾ ਹੋਵੇ, ਤੁਸੀਂ ਸੱਦਾ ਦੇ ਆਇਆ ਕਰੋ। ਉਹਨਾਂ ਸਰਦਾਰਾਂ ਨੇ ਸ਼ੇਰੇ ਪੰਜਾਬ ਤੋਂ ਮਾਫੀ ਮੰਗੀ ਜੀ, ਗੱਲ ਸਮਝ ਗਏ। ਤੋ ਕਹਿਣ ਤੋਂ ਭਾਵ ਜਦ ਧਰਮ ਹੈ, ਧਰਮ ਦੇ ਰਾਜ ਦੇ ਵਿੱਚ ਦੂਜੇ ਧਰਮ ਦੇ ਨਾਲ ਧੱਕਾ ਨਹੀਂ ਹੈ। ਜੇ ਧਰਮ ਮੀਰੀ ਤੇ ਪੀਰੀ ਦੇ ਮਾਲਕ ਦਾ ਹੈ, ਸੱਚੇ ਪਾਤਸ਼ਾਹ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਮੁਤਾਬਕ ਜੇ ਰਾਜ ਕੀਤਾ ਜਾ ਰਿਹਾ, ਉਸ ਰਾਜ ਦੇ ਵਿੱਚ ਕਿਸੇ ਦੂਜੇ ਧਰਮ ਵਾਲੇ ਦੇ ਨਾਲ ਧੱਕਾ ਨਹੀਂ ਹੈ। ਉਹਨੂੰ ਉਹਦੇ ਧਾਰਮਿਕ ਫਰਜ਼ ਨਿਭਾਉਣ ਦੀ ਖੁੱਲ੍ਹ ਹੈ। ਵੇਖੋ, ਸਾਡੇ ਤੇ ਬੜੇ ਜ਼ੁਲਮ ਕੀਤੇ ਮੁਗਲਾਂ ਨੇ, ਗੁਰੂ ਕਾਲ ਵੇਲੇ ਵੀ, ਬਾਅਦ ਵਿੱਚ ਵੀ, ਸਾਡੇ ਤੇ ਸਿਰਾਂ ਦੇ ਮੁੱਲ ਪਏ ਆ।
ਪਰ ਜਦੋਂ ਸਾਡਾ ਰਾਜ ਆਇਆ, ਜਿਨ੍ਹਾਂ ਘਰਾਣਿਆਂ ਨੇ ਜ਼ੁਲਮ ਕੀਤੇ ਸੀ, ਜਿਨ੍ਹਾਂ ਜਿਨ੍ਹਾਂ ਨੇ ਜ਼ੁਲਮ ਕੀਤੇ ਉਹਨਾਂ ਨੂੰ ਤੇ ਸਮੇਂ-ਸਮੇਂ ਸਜ਼ਾ ਦੇ ਦਿੱਤੀ, ਪਰ ਕਦੀ ਸਮੂਹਕ ਤੌਰ ਤੇ ਉਹਨਾਂ ਨੂੰ ਨਿਸ਼ਾਨਾ ਬਣਾਇਆ ਗਿਆ ਵੀ ਹੁਣ ਸਾਡਾ ਰਾਜ ਆ ਗਿਆ ਹੈ ਤੇ ਅਸੀਂ ਤੁਹਾਨੂੰ ਸਬਕ ਸਿਖਾਵਾਂਗੇ? ਨਹੀਂ, ਕਿਉਂਕਿ ਸਾਨੂੰ ਗੁਰੂ ਨੇ ਗੱਲ ਸਿਖਾਈ ਨਹੀਂ। ਸਾਨੂੰ ਸਾਡੇ ਗੁਰੂ ਨੇ ਸਿਖਾਇਆ, ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ। ਇਹ ਧਰਮ ਦਾ ਹੀ ਰਾਜ ਸੀ। ਸ਼ੇਰੇ ਪੰਜਾਬ ਦੇ ਰਾਜ ਦੇ ਵਿੱਚ ਕਦੀ ਕਿਸੇ ਨੂੰ ਫਾਂਸੀ ਨਹੀਂ ਲੱਗੀ। ਕੁੱਤੇ ਦੇ ਗਲ ਦੇ ਵਿੱਚ ਵੀ ਕੈਂਠਾ ਪਾਤਾ ਸੀ ਸੋਨੇ ਦਾ, ਸਾਰੀ ਰਾਤ ਘੁੰਮਦਾ ਲਿਆ ਸੀ, ਕਿਸੇ ਨੇ ਲਾਹਿਆ ਨਹੀਂ ਸੀ, ਲੋਕ ਰੱਜੇ ਹੋਏ ਸਨ। ਲੋਕ ਕਹਿੰਦੇ ਸੀ ਇਹ ਮਹਾਰਾਜਾ ਨਹੀਂ ਪਾਰਸ ਆ, ਇਹਦੇ ਕੋਲ ਜਾ ਕੇ ਤੇ ਲੋਹਾ ਵੀ ਸੋਨੇ ਦਾ ਬਣ ਜਾਂਦਾ। ਇਹ ਹੈ ਮੀਰੀ ਪੀਰੀ ਦਾ ਸਿਧਾਂਤ। ਜੇ ਮੀਰੀ ਪੀਰੀ ਦੇ ਸਿਧਾਂਤ ਨੂੰ ਸਮਝ ਲਿਆ ਜਾਵੇ ਤੇ ਪੀਰੀ ਦੇ ਮੁਤਾਬਕ ਮੀਰੀ ਚੱਲੇ, ਧਰਮ ਦੇ ਮੁਤਾਬਕ ਰਾਜ ਚੱਲੇ, ਉਸ ਰਾਜ ਦੇ ਵਿੱਚ ਨਿਆਂ ਹੈ, ਇਨਸਾਫ ਹੈ, ਸਭ ਦੇ ਹੱਕ ਹਕੂਕ ਬਰਾਬਰ ਨੇ ਤੇ ਸਾਰਿਆਂ ਨੂੰ ਧਾਰਮਿਕ ਆਜ਼ਾਦੀ ਹੈ। ਤੋ ਸਾਨੂੰ ਮਾਣ ਹੋਣਾ ਚਾਹੀਦਾ, ਫਖਰ ਹੋਣਾ ਚਾਹੀਦਾ ਕਿ ਛੇਵੇਂ ਪਾਤਸ਼ਾਹ ਜੀ ਨੇ ਬਾ ਕਮਾਲ ਦਾ ਸਿਧਾਂਤ ਮੀਰੀ ਅਤੇ ਪੀਰੀ ਦਾ ਦਿੱਤਾ। ਜਿਵੇਂ ਅੱਜ ਆਪਾਂ ਸੋਚਦੇ ਹਾਂ, ਜੇ ਮੈਂ ਖੁੱਲ੍ਹ ਕੇ ਗੱਲ ਕਰਾਂ ਕਿ ਧਰਮੀ ਬੰਦਾ ਰਾਜਨੀਤੀ ਨਹੀਂ ਕਰ ਸਕਦਾ, ਤੇ ਕੀ ਰਾਜਨੀਤੀ ਫੇਰ ਗੈਰ ਧਰਮੀ ਕਰਨਗੇ? ਧਰਮੀ ਕਰਨਗੇ ਤੇ ਭਲਾ ਹੋਵੇਗਾ। ਇਹਦੇ ਲਈ ਗੁਰੂ ਨੇ ਮੀਰੀ ਤੇ ਪੀਰੀ ਦਾ ਸਿਧਾਂਤ ਸਪਸ਼ਟ ਦਿੱਤਾ ਹੈ। ਇੱਥੇ ਦੇਗ ਵੀ ਆ, ਇੱਥੇ ਤੇਗ ਵੀ ਆ, ਇੱਥੇ ਭਲੀ ਸੁਹਾਵੀ ਛਾਪਰੀ ਵੀ ਆ ਤੇ ਇੱਥੇ ਨਿਹੰਗ ਫੌਜਾਂ ਦੀਆਂ ਛਾਉਣੀਆਂ ਵੀ ਆ। ਇੱਥੇ ਗੁਰੂ ਨਾਨਕ ਦੇ ਘਰ ਦੇ ਅੰਦਰ ਇੱਕ ਮੀਰੀ ਦਾ ਨਿਸ਼ਾਨ ਸਾਹਿਬ ਆ ਤੇ ਇੱਕ ਪੀਰੀ ਦਾ ਨਿਸ਼ਾਨ ਸਾਹਿਬ ਆ। ਇੱਥੇ ਦਰਬਾਰ ਸਾਹਿਬ ਵੀ ਆ ਤੇ ਸਾਹਮਣੇ ਸ਼੍ਰੀ ਅਕਾਲ ਤਖਤ ਸਾਹਿਬ ਵੀ ਆ। ਇਹ ਸਿੱਖ ਧਰਮ ਦੇ ਵਿੱਚ ਮੀਰੀ ਤੇ ਪੀਰੀ। ਤਾਂ ਆਪਾਂ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਇਸ ਸਿਧਾਂਤ ਨੂੰ ਸਮਝਣਾ ਹੈ, ਸਮਝ ਕੇ ਜ਼ਿੰਦਗੀ ਨੂੰ ਜਿਉਣਾ ਹੈ। ਤੇ ਜੇ ਅਸੀਂ ਗੁਰੂ ਦੇ ਸਿਧਾਂਤ ਨੂੰ ਸਮਝ ਗਏ ਨਾ, ਤੇ ਸਾਡਾ ਜੀਵਨ ਜਿਹੜਾ ਸੋਹਣਾ ਬਣ ਜਾਵੇਗਾ, ਸਚਿਆਰ ਬਣ ਜਾਵੇਗਾ। ਅੱਜ ਆਪਾਂ ਜਦੋਂ ਪਾਤਸ਼ਾਹ ਦਾ ਇਸ ਧਰਤੀ ਤੇ ਆਗਮਨ ਜਦੋਂ ਹੋਇਆ, ਇੱਥੇ ਜਦੋਂ ਆਏ, ਉਹ ਦਿਨ ਮਨਾ ਰਹੇ ਹਾਂ। ਮੈਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਆਪਾਂ ਸਾਰਿਆਂ ਨੇ, ਇਲਾਕੇ ਦੀ ਸੰਗਤ ਹੈ, ਇਹਨਾਂ ਮੁਬਾਰਕ ਅਸਥਾਨਾਂ ਦੇ ਨਾਲ ਜੁੜੇ ਰਹਿਣਾ, ਇਹ ਸਾਡੇ ਇਤਿਹਾਸਕ ਅਸਥਾਨ ਆ, ਗੁਰੂ ਦੇ ਮੁਬਾਰਕ ਅਸਥਾਨ ਆ, ਔਰ ਹਮੇਸ਼ਾ ਹੀ ਗੁਰੂ ਦੀ ਬਾਣੀ ਦੇ ਨਾਲ ਜੁੜ ਕੇ, ਬਾਣੇ ਦੇ ਧਾਰਨੀ ਹੋ ਕੇ ਆਪਣਾ ਜੀਵਨ ਬਤੀਤ ਕਰਨਾ। ਆਓ ਸੰਗਤੀ ਰੂਪ ਦੇ ਵਿੱਚ ਆਪਾਂ ਸੱਚੇ ਪਾਤਸ਼ਾਹ ਜੀ ਦੀ ਅੰਮ੍ਰਿਤਮਈ ਬਾਣੀ ਹਰ ਸਿੱਖ ਨੂੰ ਪਤਾ ਹੋਣਾ ਚਾਹੀਦਾ ਹੈ, ਬੱਚੇ ਬੱਚੇ ਨੂੰ, ਤਾਂ ਕਿ ਸਾਨੂੰ ਕੋਈ ਭੁਲੇਖੇ 'ਚ ਨਾ ਪਾ ਸਕੇ। ਸਾਡਾ ਗੁਰੂ ਦਸ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਹਨ, ਦਸ ਗੁਰੂ ਸਾਹਿਬਾਨ ਹਨ, ਬਾਣੀ ਗੁਰੂ ਹੈ। ਤੇ ਜੇ ਬਾਣੀ ਗੁਰੂ ਦੀ ਗੱਲ ਸਮਝ ਪੈ ਗਈ, ਸਾਨੂੰ ਕੋਈ ਭੁਲੇਖਿਆਂ ਦੇ ਵਿੱਚ ਨਹੀਂ ਪਾ ਸਕਦਾ ਹੈ। ਬਾਣੀ ਗੁਰੂ ਗੁਰੂ ਹੈ ਬਾਣੀ, ਬਾਣੀ ਗੁਰੂ ਗੁਰੂ ਹੈ ਬਾਣੀ। ਵਿੱਚ ਬਾਣੀ ਅੰਮ੍ਰਿਤ ਸਾਰੇ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰ ਬਾਣੀ ਕਹੈ ਸੇਵਕ ਜਨ ਮਾਨੈ, ਗੁਰ ਬਾਣੀ ਕਹੈ ਸੇਵਕ ਜਨ ਮਾਨੈ। ਪਰਤਖ ਗੁਰੂ ਨਿਸਤਾਰੇ, ਪਰਤਖ ਗੁਰੂ ਨਿਸਤਾਰੇ। ਧੰਨ ਧੰਨ ਗੁਰੂ ਹਰਗੋਬਿੰਦ ਜੀ, ਧੰਨ ਧੰਨ ਗੁਰੂ ਹਰਗੋਬਿੰਦ ਜੀ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ।
ਗੁਰੂ ਗ੍ਰੰਥ, ਗੁਰੂ ਪੰਥ, ਇਹ ਸਿਧਾਂਤ ਸੱਚੇ ਪਾਤਸ਼ਾਹ ਜੀ ਨੇ ਦਿੱਤਾ ਹੈ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਤਾਬਿਆਦਾਰੀ ਅਸੀਂ ਅੰਮ੍ਰਿਤ ਛਕ ਕੇ ਗੁਰੂ ਪੰਥ ਦਾ ਹਿੱਸਾ ਬਣਨਾ ਹੈ। ਸੰਗਤ ਦੇ ਵਿੱਚ ਬੜੇ ਹੀ ਸਤਿਕਾਰਯੋਗ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਉਹ ਵੀ ਸੰਗਤਾਂ ਦੇ ਦਰਸ਼ਨ ਕਰਨ ਪਹੁੰਚੇ। ਸ਼ਤਾਬਦੀ ਦੇ ਸਮਾਗਮ ਚੱਲ ਰਹੇ ਆ, ਤਿੰਨ ਸੌ ਪੰਜਾਹ ਸਾਲਾ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹੀਦੀ ਸ਼ਤਾਬਦੀ। ਸੰਗਤਾਂ ਨੇ ਜੋ ਵੀ ਸਿੱਖਾਂ ਦੀ ਨੁਮਾਇੰਦਾ ਜਮਾਤ ਵੱਲੋਂ ਪ੍ਰੋਗਰਾਮ ਉਲੀਕੇ ਜਾ ਰਹੇ ਨੇ, ਉਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣਾ ਵਾ, ਬੱਚਿਆਂ ਨੂੰ ਇਤਿਹਾਸ ਦੇ ਨਾਲ ਜੋੜਨਾ ਹੈ। ਇਸ ਗੁਰਦੁਆਰਾ ਸਾਹਿਬ ਵਿਖੇ ਅੱਜ ਮੈਨੇਜਰ ਭਾਈ ਨਰਿੰਦਰ ਸਿੰਘ ਜੀ ਸਤਾਹਠ ਪ੍ਰਾਣੀ, ਇਹਨਾਂ ਦੇ ਮੈਂ ਇਸ ਉਪਰਾਲੇ ਦੀ, ਐਸ ਜੀ ਪੀ ਸੀ ਦੇ ਉਪਰਾਲੇ ਦੀ ਸ਼ਲਾਘਾ ਕਰਦਾ ਵਾਂ। ਮੈਂਬਰ ਸਰਦਾਰ ਜਰਨੈਲ ਸਿੰਘ ਜੀ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹ ਵੀ ਹਾਜ਼ਰ ਨੇ। ਗੁਰੂ ਕੀ ਸੰਗਤ ਦਾ ਕੋਟਾਨ ਕੋਟ ਧੰਨਵਾਦ ਅਤੇ ਕੋਟਾਨ ਕੋਟ ਧੰਨਵਾਦ ਸੱਚੇ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ। ਆਪਾਂ ਇਸੇ ਤਰ੍ਹਾਂ ਗੁਰੂ ਦੀ ਸੰਗਤ ਦੇ ਵਿੱਚ ਬੈਠੇ ਰਹਿਣਾ ਹੈ ਅਤੇ ਆਪਣੇ ਸੁਰਤ ਨੂੰ ਗੁਰੂ ਚਰਨਾਂ ਦੇ ਨਾਲ ਜੋੜ ਕੇ ਰੱਖਣਾ ਹੈ। ਭੁੱਲ ਗਲਤੀ ਦੀ ਮਾਫੀ ਜੀ। ਵਾਹਿਗੁਰੂ।